ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਦੇ ਯਤਨਾ ਸਦਕਾ ਖੂਨਦਾਨ ਕੈਂਪ ਲਗਾਇਆ ਗਿਆ ਖੂਨਦਾਨ ਕਰਨਾ ਮਹਾਦਾਨ ਹੈ ਵਿਧਾਇਕ ਅਮਰਪਾਲ ਸਿੰਘ ਅੱਜ ਆਮ ਆਦਮੀ ਪਾਰਟੀ ਦਫਤਰ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਦੇ ਯਤਨਾ ਸਦਕਾ ਮਾਤਾ ਸੁਲੱਖਣੀ ਸਰਕਾਰੀ ਹਸਪਤਾਲ ਬਟਾਲਾ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਜਿਸ ਵਿੱਚ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਤੋਂ ਇਲਾਵਾ ਨੌਜਵਾਨਾਂ ਆਮ ਆਦਮੀ ਪਾਰਟੀ ਆਗੂਆਂ ਅਤੇ ਵਰਕਰਾਂ ਵੱਲੋਂ ਖੂਨਦਾਨ ਕੀਤਾ ਗਿਆ ਇਸ ਕੈਂਪ ਵਿੱਚ ਡੀਐਸਪੀ ਹਰੀਸ਼ ਬਹਿਲ ਸੀਨੀਅਰ ਆਗੂ ਅਤੇ ਬਲਾਕ ਪ੍ਰਧਾਨ ਰੁਪਿੰਦਰ ਸਿੰਘ ਰੋਮੀ ਵਿਸ਼ੇਸ਼ ਤੌਰ ਤੇ ਪਹੁੰਚੇ ਪਹੁੰਚੇ ਪ੍ਰੈਸ ਨਾਲ ਗੱਲਬਾਤ ਕਰਦੇ ਹਾਂ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਨੇ ਕਿਹਾ ਕਿ ਖੂਨਦਾਨ ਮਹਾਨ ਦਾਨ ਹੈ ਜਿਸ ਨਾਲ ਔਖੀ ਘੜੀ ਵਿੱਚ ਕਈ ਜਾਨਾਂ ਬਚਾਈਆਂ ਜਾ ਸਕਦੀਆਂ ਹਨ ਇਸ ਲਈ ਹਰ ਇੱਕ ਵਿਅਕਤੀ ਨੂੰ ਜ਼ਰੂਰ ਖੂਨਦਾਨ ਕਰਨਾ ਚਾਹੀਦਾ ਹੈ ਇਸ ਮੌਕੇ ਪੀਏ ਸੁਖਦੇਵ ਸਿੰਘ ਰੋਮੀ ਪੀਏ ਰਾਜੂ ਪਿੰਡਰ ਸੰਗਠਨ ਇੰਚਾਰਜ ਹਰਜਿੰਦਰ ਸਿੰਘ ਜਿੰਦਾ ਬਲਾਕ ਪ੍ਰਧਾਨ ਸੁਖਵਿੰਦਰ ਸਿੰਘ ਬਲਾਕ ਪ੍ਰਧਾਨ ਸੂਬੇਦਾਰ ਦਵਿੰਦਰ ਸਿੰਘ ਦਰ ਸਿੰਘ ਬਲਾਕ ਪ੍ਰਧਾਨ ਰਾਜਨ ਲੂੰਬਾ ਬਲਾਕ ਜਸਬੀਰ ਸਿੰਘ ਨਾਗਰਾ ਬਲਾਕ ਪ੍ਰਧਾਨ ਡਾਕਟਰ ਨਰਿੰਦਰ ਸਿੰਘ ਸਿੰਘ ਬੱਬੂ ਮੀਡੀਆ ਇੰਚਾਰਜ ਰਣਵੀਰ ਸਿੰਘ ਰਾਣਾ ਅਰਵਿੰਦਰ ਸਿੰਘ ਤੋਂ ਇਲਾਵਾ ਹੋਰ ਵੀ ਹਾਜ਼ਰ ਸਨ ਸ਼੍ਰੀ ਹਰਗੋਬਿੰਦ ਪ੍ਰ ਸਾਹਿਬ ਤੋਂ ਜਸਪਾਲ ਚੰਦਨ ਦੀਖਾਸ ਰਿਪੋਰਟ ਅੱਜ ਮੈਂ ਬਲੱਡ ਸੈਂਟਰ ਸਰਵਲ ਹਸਪੀਟਲ ਬਟਾਲਾ ਤੋਂ ਬਲੱਡ ਟ੍ਰਾਂਸਫਰਿੰਗ ਡਾਕਟਰ ਪ੍ਰਿਆ ਗੀਤ ਕਰਕਲਜੀ अपने ब्लड बैंक की समूह टीम लैके अभी आम आदमी क्लिन आम आदमी ऑफिस भी हाई पावर को पहुंचे हुए हैं तो एम एल ए सर के सपोर्ट के नाल एम एल ए सर के उत्साहन के नाल अभी इतने ब्लड कैंप लगा रहे हैं देखो जी ब्लड डोनेशन कैंप जोड़े है साढ़े ब्लड बैंक रेगुलरली लगते हैं थ्री टू फोर कैंप होंगे साढ़े महीने में आउटडोर कैंप होंगे

ਨਹੀਂ ਮੈਂ ਬੋਤਾਂ ਦੀ ਅਰਜ਼ੋਈ ਕਰੇ ਹੈ ਜੀ ਕਿ ਮੈਂ ਇਹ ਵੀ ਬੋਤਾਂ ਦੇ ਕੋਈ ਪ੍ਰੋਸੀਜਰ ਹੈ। ਡਾਕਟਰ ਜੀ ਲੋਡ ਬੰਨ ਮਰੀਜ਼ ਦਾ ਇਹ ਹੈਗਾ ਕਿ ਜਿਹੜਾ ਮਰੀਜ਼ ਗਵਰਨਮੈਂਟ ਲੈਟਰ ਤੋਂ ਐਡਮਿਟ ਹੁੰਦਾ ਹੈ ਕੋਈ ਗਰਗਤੀ ਹੋ ਜੇ ਕੋਈ ਡਰਾਮਾ ਹੋ ਜੇ ਰੋਡ ਸਾਈਡ ਹੋ ਜੇ ਕੋਈ ਅਨੀਮੀਕ ਹੋ ਜੇ ਉਹਨਾਂ ਵਾਸਤੇ ਜਿਹੜਾ ਹੈਗਾ ਬਲੱਡ ਇਸ ਫ੍ਰੀ ਆਫ ਚਾਰਜ ਸਰਕਾਰੀ ਡਾਇਰਿ ਵਿੱਚ ਜੇ ਕੋਈ ਅਦਰਵਾਈਜ਼ ਜਿਹੜਾ ਲੋਰਡ ਦਾ ਰੀਡ ਹੈ ਜਿਹੜਾ ਕਿ ਸਰਕਾਰੀ ਨਹੀਂ ਪ੍ਰਾਈਵੇਟ ਡਾਇਰੈਕਟ ਐਡਮਿਟ ਹੈਗਾ ਉਹਦਾ ਅਸੀਂ ਐਸ ਤਰ੍ਹਾਂ ਹੈਗਾ ਕਿ ਲਾਈਫ ਸੇਵਿੰਗ ਕਰਕੇ ਇਸ ਬਲੱਡ इशੂ ਕਰਦੇ ਕਿਉਂਕਿ ਇੱਥੇ ਸਾਡੇ ਕੋਲ ਬਲੱਡ ਕਟ ਕੇ ਹੁੰਦਾ ਹੈ ਤੇ ਅਸੀਂ ਉਹਨੂੰ ਲਾਈਫ ਸੇਵਿੰਗ ਕਰਕੇ ਕਰ ਦਿੰਦੇ ਆ ਲੇਕਿਨ ਉਹਦੇ ਕੁਝ ਕੁ ਚਾਰਜ ਹੈਗੇ ਗਵਰਨਮੈਂਟ ਚਾਰਜ ਉਹਨਾਂ ਨੂੰ ਪੂਰੇ ਕਰਨੇ ਪੈਂਦੇ ਹੈਗੇ ਜਿਹੜੇ ਪ੍ਰੋਸੈਸਿੰਗ ਚਾਰਜ ਹੁੰਦੇ ਆ ਅਮਾਜ਼ਨ ਬਲੱਡ ਕੇਅਰ ਕੈਪੂਲ ਗਾਇਆ ਜੀ ਅ ਪਹਿਲਾਂ ਤੇ ਆਏ ਹੋਏ ਮੇਰੇ ਸਾਰੇ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ ਡਾਕਟਰ ਸਾਹਿਬਾਨ ਦਾ ਧੰਨਵਾਦ ਔਰ ਡਾਕਟਰ ਸਾਹਿਬਾਨ ਸਾਰੇ ਬਟਾਲਿਆ ਤੋਂ ਸਾਡੇ ਆ ਕੇ ਤੇ ਅੱਜ ਜੋ ਇਹ ਡੋਨੇਸ਼ਨ ਕੈਂਪ ਲੱਗਾ ਹੈ ਉਹਦੇ ਵਿੱਚ ਸਾਡੇ ਦੋਸਤਾਂ ਵੱਲੋਂ ਜੋ ਡੋਨੇਟ ਕੀਤਾ ਜਾ ਰਿਹਾ ਹੈ ਆਪਣਾ ਖੂਨ ਜੋ ਕਿ ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈ ਉਦੇ ਤਹਿਤ ਅਸੀਂ ਡੋਨੇਸ਼ਨ ਕੈਂਪ ਲਗਾਇਆ ਸੀ ਤਾਂ ਕਿ ਜੋ ਸਾਡੇ ਮਰੀਜ਼ ਨੇ ਜਿਹੜੇ ਮਰੀਜ਼ਾਂ ਨੂੰ ਕੋਣ ਦੀ ਜਰੂਰਤ ਹੁੰਦੀ ਆ ਉਹਨਾਂ ਦੀ ਜਿਹੜੀ ਸਹਾਇਤਾ ਕੀਤੀ ਜਾ ਸਕੇ ਔਰ ਇੱਕ ਤਰ੍ਹਾਂ ਦਾ ਇਹ ਸਾਡੇ ਵੱਲੋਂ ਛੋਟਾ ਜਿਹਾ ਯੋਗਦਾਨ ਔਰ ਅਸੀਂ ਸਾਰੇ ਮਿਲ ਕੇ ਇਸ ਕੈਂਪ ਨੂੰ ਜੜਾ ਵੱਧ ਤੋਂ ਵੱਧ ਇਹਦੇ ਤੇ ਸਜੂ ਕਰ ਰਹੇ ਹਾਂ ਕੋਸ਼ਿਸ਼ ਇਹ ਹੈ ਜੇ ਜਿੰਨਾ ਵੀ ਹੋ ਸਕਦਾ ਹੈ ਸਾਡੇ ਜਿਹੜੇ ਆ ਡੋਨੇਟ ਕਰਨ ਵਾਲੇ ਦੋਸਤ ਆਓ ਪਹੁੰਚ ਸਕਣ ਔਰ ਵੱਧ ਤੋਂ ਵੱਧ ਜਿਹੜਾ ਹੈ ਡੋਨੇਸ਼ਨ ਜਿਹੜਾ ਹੈ ਖੂਨ ਦੀ ਕੋਈ ਕੋਈ ਕੁਇਚਰੀ ਆ ਜੇ ਜਨਰਲ ਲਗਾਈ ਜਾਣਗੇ ਬਿਲਕੁਲ ਜੀ ਰੈਗੂਲਰ ਲੱਗਦੇ ਰਹਣਗੇ ਥੋੜੇ ਦਿਨ ਥੋੜੇ ਦਿਨ ਕਰਾਂ ਕੁਝ ਮਹੀਨੇ ਪਹਿਲਾਂ ਅਸੀਂ ਪਹਿਲਾਂ ਵੀ ਇੰਦਾ ਕੈਂਪ ਬਲੱਡ ਜਨਰੇਟ ਸੀ ਕੈਂਪ ਲਗਾਇਆ ਸੀਗਾ ਔਰ ਘੁਮਾਨ ਦੇ ਵਿੱਚ ਵੀ ਦੋ ਤਿੰਨ ਤਰਫਾ ਜਿਹੜਾ ਕੈਂਪ ਲੱਗ ਪੁਕਾ ਹੈ ਹੁਣ ਸ੍ਰੀ ਯਰ ਕਬਨਪੁਰ ਤੇ ਜਿਹੜਾ ਸ੍ਰੀ ਯਰ ਕਬਨਪੁਰ ਆਫਿਸ ਹੈ ਸਾਡਾ ਅੱਜ ਜਿਹੜਾ ਅਸੀਂ ਇਹਦਾ ਸਿਲਸਾ ਸ਼ੁਰੂ ਕੀਤਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਹਰ 3-4 ਮਹੀਨੇ ਬਾਅਦ ਇੱਕ ਕੈਂਪ ਜਿਹੜਾ ਲੱਗੇਗਾ ਹਲਕਾ ਬਾਸ ਨੂੰ ਕਿੰਨੇ ਦਿਨ ਦੁਮਾ ਹਲਕਾ ਬਾਸਿਆਂ ਨੂੰ ਮੈਂ ਇਹ ਕਹਾਂਗਾ ਮੈਸੇਜ ਇਹ ਹੈ ਕਿ ਸਾਰੇ ਵੱਧ ਤੋਂ ਵੱਧ ਜਿਹੜਾ ਆਪਣਾ ਖੂਨ ਹੈ ਉਹ ਦਾਨ ਕਰੋ ਕਿਉਂਕਿ ਆਜਾ ਤੋ ਇਹ ਖੂਨ ਦਾਨ ਕਰਦੇ ਹੋ ਇਹਦੇ ਨਾਲ ਕਿਸੇ ਵੀ ਜਾਨ ਬਚਾਈ ਜਾ ਸਕਦੀ ਆ ਤੁਹਾਨੂੰ ਵੀ ਪਤਾ ਹੈ ਔਰ ਜੋ ਕਿ ਟਾਈਮ ਦੇ ਵਿੱਚ ਜਿੱਥੇ ਅਸੀਂ ਸੜਕਾਂ ਤੇ ਚੱਲਦੇ ਆਂ ਇਹ ਚਾਂਸ ਬਹੁਤ ਜ਼ਿਆਦਾ ਆ ਐਕਸੀਡੈਂਟ ਦੇ ਔਰ ਡੈਥ ਹੁੰਦੇ ਕਿਉਂਕਿ ਪੁਰਾਣੇ ਟਾਈਮ ਦੇ ਵਿੱਚ ਇੰਨੀ ਮਸ਼ੀਨਰੀ ਨਹੀਂ ਸੀ ਜਿਹੜੀ ਰੋਡ ਦੇ ਉੱਤੇ ਚੱਲਦੀ ਸੀ ਔਰ ਉਹਦੇ ਕਰਕੇ ਜਿਹੜੇ ਐਕਸੀਡੈਂਟ ਹੁੰਦੇ ਸੀ ਛੋਟੇ ਮੋਟੇ ਹੁੰਦੇ ਸੀ ਜੇ ਕਹਿੰਦੇ ਸੀ ਕੋਈ ਗੱਡੇ ਥੱਲੇ ਆ ਗਿਆ ਕੋਈ ਢਾਂਗੇ ਦੇ ਥੱਲੇ ਆ ਗਿਆ ਉਹਦੇ ਵਿੱਚ ਇਨਾ ਹੁੰਦਾ ਨਹੀਂ ਸੀਗਾ ਐਸ ਟਾਈਮ ਜਿਹੜਾ ਸਾਡੀ ਸਪੀਡ ਜਿਹੜਾ ਲਾਈਫ ਦੇ ਵਿੱਚ ਸਪੀਡ ਹੈਮੀਤ ਰੱਖਦੀ ਆ ਉਹਦੇ ਕਰਕੇ ਐਕਸੀਡੈਂਟ ਦੇ ਵਿੱਚ ਜਿਹੜਾ ਔਰ ਸਪੀਡ ਦੇ ਕਾਰਨ ਕੌਜ਼ ਆਫ ਡੈਥ ਆ ਜਿਹੜਾ ਉਹ ਸਪੀਡ ਬਣਦੀ ਹੈ ਔਰ ਅਗਰ ਖੂਨ ਜਿਹੜਾ ਆ ਟਾਈਮ ਤੇ ਮਿਲ ਜਾਏਗਾ ਤਾਂ ਹਰ ਇੱਕ ਦੀ ਜਾਨ ਜੜੀ ਉਹ ਬਚ ਸਕੇਗੀ ਔਰ ਐਕਸੀਡੈਂਟ ਜਿਹੜੇ ਆ ਮੈਂ ਇਸ ਮਾਧਿਅਮ ਤੋਂ ਰਹਿ ਕੇ ਕਹ ਦਿੰਦਾ ਕਿ ਐਕਸੀਡੈਂਟ ਜਿਹੜੇ ਆ ਉਹ ਰੋਡ ਦੇ ਸਾਰਿਆਂ ਦੇ ਸੁਚੇਤ ਰਹਿਣ ਨਾਲ ਘਟਨੇ ਆ ਅਗਰ ਤੁਸੀਂ ਜੋ ਰੋਡ ਦੇ ਕਾਨੂੰਨ ਹੈ ਉਹਦੇ ਮੁਤਾਬਿਕ ਚੱਲਦੇ ਹੋ ਆਪਣੀ ਸਪੀਡ ਨੂੰ ਲਿਮਟ ਚ ਰੱਖਦੇ ਹੋ ਔਰ ਹੈਲਮਟ ਜਿਹੜਾ ਬਤੌਰ ਪਾਉਂਦੇ ਹੋ ਪ੍ਰੋਪਰ ਜਿਹੜਾ ਹਾਰੇ ਕੀ ਚੀਜ਼ ਦਾ ਯੂਜ਼ ਕਰਦੇ ਹੋ ਐਕਸੀਡੈਂਟ ਦੇ ਵਿੱਚ ਸੜੀ ਜਾਨ ਆ ਉਹ ਬਚ ਸਕਦੀ ਆ ਔਰ ਅਗਰ ਐਕਸੀਡੈਂਟ ਹੁੰਦਾ ਵੀ ਆ ਤਾਂ ਸਾਡਾ ਜੋ ਫੂਲਦਾਨ ਆ ਅੱਜ ਨੌਜਵਾਨ ਸਾਡੇ ਫੂਲ ਕਰ ਰਹੇ ਆ ਇਹ ਬਹੁਤ ਜ਼ਿਆਦਾ ਸਹਿਯੋਗ ਕਰੇਗਾ ਔਰ ਫਰਾਂ ਨੂੰ ਮੇਰੀ ਇਹ ਅਪੀਲ ਆ ਕਿ ਵੱਟ ਵੱਟ ਜਿਹੜਾ ਗੂਨ ਆ ਹੁਦਾਨ ਕਰ ਧੰਨਵਾਦ ਜੀ